ਜੈ ਭੈਰੋਨਾਥ ਦੀ। ਤੇ ਜ਼ਰੂਰ ਅੱਜ ਕੁਰਾਲੀ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਭੈਰੋ ਦਾ ਰੂਪ ਵੀ ਤਿਆਰ ਕੀਤਾ ਗਿਆ ਹੈ ਅਤੇ ਸਾਡੇ ਨਾਲ ਨੇ ਉਹ ਸ਼ਖਸ ਜਿਹੜੇ ਕਿ ਭੈਰੋ ਦਾ ਰੂਪ 'ਚ ਤਿਆਰ ਹੋਣਗੇ। ਤੇ ਪਹਿਲਾਂ ਮੈਂ ਤੋਂ ਕਮਾ ਕੈਮਰਾਮੈਨ ਨੂੰ ਕਹਾਂਗੇ ਕਿ ਇੱਕ ਵਾਰ ਤਸਵੀਰਾਂ ਦਿਖਾਉਣ। ਤੇ ਪਹਿਲਾਂ ਉਹ ਨਤਮਸਤਕ ਹੋ ਰਹੇ ਨੇ ਤੇ ਪੂਰੀ ਪ੍ਰਥਾ ਕਿਸ ਤਰ੍ਹਾਂ ਹੈ ਤੇ ਕੀ ਕੀ ਕਰਦੇ ਨੇ, ਪੂਰੀ ਜਾਣਕਾਰੀ ਵੀ ਹਾਸਲ ਕਰਦੇ ਆ ਤੇ ਇਹਨਾਂ ਦਾ ਨਾਮ ਵੀ ਜਾਣਦੇ ਆ ਕਿ ਆਖਰ ਕਿਸ ਤਰ੍ਹਾਂ ਪੂਜਾ ਕੀਤੀ ਜਾਂਦੀ ਹੈ। ਸਰ, ਪਹਿਲਾਂ ਤਾਂ ਇਹ ਦੱਸੋ ਆਪਣਾ ਨਾਮ ਕੀ ਹੈ, ਕਿੱਥੇ ਦੇ ਰਹਿਣ ਵਾਲੇ ਹੋ ਤੇ ਕਿਹੜੀ ਮੰਡਲੀ ਵਿੱਚ ਤੁਸੀਂ ਕਲਾਕਾਰ ਦੇ ਰੂਪ ਦੇ ਵਿੱਚ ਕੰਮ ਕਰਦੇ ਹੋ, ਸੇਵਾ ਕਰਦੇ ਹੋ?
ਜੈ ਸ਼੍ਰੀ ਮਹਾਕਾਲ ਜੀ ਸਾਰਿਆਂ ਨੂੰ। ਅਸੀਂ ਹੁਸ਼ਿਆਰਪੁਰ ਤੋਂ ਆ। ਸਾਡੀ ਆਪਣੀ ਮੰਡਲੀ ਵੀ ਹੈਗੀ, ਸ਼੍ਰੀ ਸਾਲਾਸਰ ਬਾਲਾ ਜੀ ਹਨੂਮਾਨ ਸੇਵਾ ਸਮਿਤੀ। ਇੱਕ ਮੰਡਲੀ ਹੈਗੀ ਸਾਡੀ ਮਹਾਕਾਲ ਭੈਰਵ ਜੀ ਦੇ ਨਾਮ ਤੋਂ। ਕਿ ਅਸੀਂ ਅੱਜ ਕੁਰਾਲੀ ਦੇ ਵਿੱਚ ਆਏ ਆ ਬਾਬਾ ਜੀ ਦਾ ਸਰੂਪ ਲੈ ਕੇ, ਉਹ ਸਾਰਿਆਂ ਨੂੰ ਦਰਸ਼ਨ ਕਰਾਵਾਂਗੇ ਕਿ ਭੈਰੋ ਬਾਬਾ ਜੀ ਦਾ ਰੂਪ ਕੋਈ ਨਹੀਂ ਦਿਖਾਉਂਦਾ ਜ਼ਿਆਦਾਤਰ। ਅਸੀਂ ਇਸੀ ਮੋਟੀਵੇਸ਼ਨ ਤੋਂ ਲੱਗੇ ਹੋਏ ਆ ਬਾਬਾ ਜੀ ਦੇ ਚਰਨਾਂ 'ਚ। ਤਕਰੀਬਨ ਤਕਰੀਬਨ ਮੈਨੂੰ 11 ਤੋਂ 12 ਸਾਲ ਹੋ ਗਏ ਸਰੂਪ ਨੂੰ ਲੈਂਦੇ ਹੋਏ ਤੇ ਮੇਰੇ ਨਾਲ ਮੇਰਾ ਸਾਥੀ ਇੱਕ ਆਹ ਹੁੰਦਾ ਮੁੰਡਾ। ਤੇ ਅਸੀਂ ਅੱਜ ਵੀ ਕੁਰਾਲੀ ਦੇ ਵਿੱਚ ਵਧੀਆ ਤਰੀਕੇ ਨਾਲ ਆਪਣਾ ਬੈਸਟ ਪਰਫੋਰਮੈਂਸ ਜੋ ਵੀ ਹੋਏਗਾ ਸਾਡੇ ਤੋਂ, ਬਾਬਾ ਜੀ ਦੀ ਕਿਰਪਾ ਨਾਲ ਅਸੀਂ ਕਰਕੇ ਜਾਵਾਂਗੇ। ਤੇ ਅਸੀਂ ਵਿਧੀ ਵਿਧਾਨ ਦੇ ਨਾਲ ਸਰੂਪ ਪਾਉਂਦੇ ਹਾਂ। ਘੱਟੋ ਘੱਟ ਵੀ ਸਾਨੂੰ 21 ਦਿਨ ਦਾ ਪਹਿਲਾਂ ਸਰੂਪ ਦੇ ਕਰਕੇ 21 ਦਿਨ ਦਾ ਸਾਨੂੰ ਵਰਤ ਰੱਖਣਾ ਪੈਂਦਾ ਆ, ਜਿਹਨੂੰ ਆਪਾਂ ਉਪਵਾਸ ਕਹਿ ਦਿੰਦੇ ਹਾਂ। ਉਹਦੇ ਵਿੱਚ ਸਾਨੂੰ ਬ੍ਰਹਮਚਾਰਿਆ ਦਾ ਪਾਲਣ ਕਰਨੇ ਪੈਂਦਾ ਆ, ਘਰ ਤੋਂ ਦੂਰ ਰਹਿਣਾ ਪੈਂਦਾ ਆ, ਸਾਨੂੰ 21 ਦਿਨ ਮੰਦਰ 'ਚ ਹੀ ਰਹਿਣਾ ਪੈਂਦਾ ਆ। ਫਿਰ ਜਾ ਕੇ 22ਵੇਂ ਦਿਨ ਅਸੀਂ ਸਰੂਪ ਧਾਰਨ ਕਰਦੇ ਹਾਂ। ਲਾਈਕ ਲਾ ਲਓ ਕਿ ਅਸੀਂ ਅੱਜ 22ਵੇਂ ਦਿਨ ਦੇ ਵਿੱਚ ਆ, ਅੱਜ ਸਾਡਾ ਉਪਵਾਸ ਖਤਮ ਆ, ਪਰ ਅਸੀਂ ਸਰੂਪ ਧਾਰਨ ਕਰਨਾ ਅੱਜ। 21 ਦਿਨ ਦਾ ਉਪਵਾਸ ਰੱਖ ਕੇ, ਪੂਰੀ ਤਪੱਸਿਆ ਕਰਕੇ ਬਾਬਾ ਜੀ ਦੀ, ਫਿਰ ਅਸੀਂ ਸਰੂਪ ਧਾਰਨ ਕਰਦੇ ਹਾਂ। ਤੇ ਕਈਆਂ ਨੂੰ ਹੁੰਦਾ ਆ ਕਿ ਜਿਹੜਾ ਬੰਦਾ ਸਪੈਸ਼ਲ, ਇਹ ਮੈਂ ਗੱਲ ਕਹਿਣ ਲੱਗਾ, ਇਹਨਾਂ ਨੇ ਨਹੀਂ ਮੈਨੂੰ ਪੁੱਛੀ ਆਪਣੇ ਵੱਲੋਂ, ਕਿ ਕਈ ਬੰਦੇ ਕਹਿੰਦੇ ਆ ਕਿ ਜਿਹੜਾ ਬੰਦਾ ਭੈਰੋ ਬਾਬਾ ਜੀ ਦਾ ਸਰੂਪ ਲੈਂਦਾ, ਸ਼ਰਾਬ ਪੀ ਕੇ ਬਣਦਾ ਆ। ਅੱਜ ਤੱਕ ਮੈਨੂੰ 12 ਸਾਲ ਹੋ ਗਏ ਸਰੂਪ ਲੈਂਦੇ, ਇੱਕ ਢੱਕਣ ਨਹੀਂ ਆਪਾਂ ਸ਼ਰਾਬ ਪੀਤੀ। ਐਦੀ ਬਾਬਾ ਜੀ ਨੂੰ ਚੜਾਈ ਦੀ ਆ। ਤੁਸੀਂ ਕੈਮਰੇ ਵੱਲ ਦੇਖੋ, ਤੇ ਬਾਬਾ ਜੀ ਨੂੰ ਇੱਦਾਂ ਹੀ ਅਰਪਿਤ ਕਰੀਦੀ ਆ ਤੇ ਇੱਦਾਂ ਹੀ ਮੰਦਰ ਲਿਜਾ ਕੇ ਰੱਖ ਦਈਦੀ ਆ। ਜੈ ਸ਼੍ਰੀ ਮਹਾਕਾਲ, ਜੈ ਮਹਾਦੇਵ।
ਤੇ ਹੋਰ ਵਿਧੀ ਕਿਹੜੀ ਹੁੰਦੀ ਹੈ ਤੇ ਹੋਰ ਇਸ ਤੋਂ ਇਲਾਵਾ ਕੀ, ਜਿਸ ਤਰ੍ਹਾਂ ਤੁਸੀਂ ਪੂਜਾ ਪਾਠ ਕੀਤਾ ਪਹਿਲਾਂ, ਮੰਦਿਰ ਵੀ ਜਾ ਕੇ ਨਤਮਸਤਕ ਹੋਏ ਹੋ, ਪਰਮਾਤਮਾ ਤੋਂ ਕੀ ਮੰਗਿਆ?
ਹਾਂਜੀ, ਪਰਮਾਤਮਾ ਤੋਂ ਸਾਰਿਆਂ ਦੀਆਂ ਖੁਸ਼ੀਆਂ ਮੰਗੀਆਂ ਜੀ, ਜੋ ਸੱਚਾਈ ਆ। ਬਾਕੀ ਬਾਬਾ ਜੀ ਸਾਰਿਆਂ ਤੇ ਕਿਰਪਾ ਰੱਖਣ, ਇੱਦਾਂ ਹੀ ਅਸੀਂ ਇੱਦਾਂ ਹੀ ਸੇਵਾ ਕਰਦੇ ਰਵਾਂਗੇ ਜਦ ਤੱਕ ਸਾਹ ਚੱਲਦੇ ਆ।
ਜਦੋਂ ਤੁਸੀਂ ਸ਼ੋਭਾ ਯਾਤਰਾ ਵਿੱਚ ਜਾਂਦੇ ਹੋ ਤਾਂ ਲੋਕ ਬਹੁਤ ਫੋਟੋਆਂ ਖਿੱਚਦੇ ਹੋਣੇ, ਤੇ ਕਿਸ ਤਰ੍ਹਾਂ ਲੱਗਦਾ ਹੈ ਵੀ ਕਿਉਂਕਿ ਇੱਕ ਤੁਸੀਂ ਭੈਰੋ ਬਾਬਾ ਜੀ ਦੇ ਰੂਪ ਦੇ ਵਿੱਚ ਹੁੰਦੇ ਹੋ?
ਹਾਂਜੀ, ਜਿੱਦਾਂ ਕਈ ਹੁੰਦੇ ਆ ਬੰਦੇ, ਇੱਕ ਗੱਲ ਕਰਨ ਲੱਗਾ ਕਿ ਸਵਰੂਪ ਲੈ ਕੇ ਬੰਦੇ ਕਹਿੰਦੇ ਸਾਨੂੰ ਕੁਛ ਪਤਾ ਨਹੀਂ ਲੱਗ ਰਿਹਾ ਕਿ ਹਾਂ ਵੀ ਪਹਿਰਾ ਆ ਗਿਆ ਜੀ, ਇੱਦਾਂ ਦਾ ਕੁਛ ਨਹੀਂ ਹੁੰਦਾ। ਇਹ ਸਾਰੀਆਂ ਬੇਫਾਲਤੂ ਗੱਲਾਂ ਨੇ। ਬਾਕੀ ਜੇ ਕਿਸੇ ਨੂੰ ਗੁੱਸਾ ਲੱਗਦਾ ਉਹਦੇ ਲਈ ਮੈਂ ਮਾਫੀ ਚਾਹੁੰਦਾ। ਜੋ ਸੱਚਾਈ ਮੈਂ ਆਪਣੀ 12 ਸਾਲ ਦਾ ਐਕਸਪੀਰੀਅੰਸ ਦੱਸ ਰਿਹਾ, ਕੁਛ ਵੀ ਇੱਦਾਂ ਦਾ ਨਹੀਂ ਹੁੰਦਾ ਕਿ ਸਾਡੇ 'ਚ ਬਾਬਾ ਜੀ ਆ ਗਏ, ਅਸੀਂ ਇੰਨੇ ਜੋਗੇ ਨਹੀਂ ਹੈਗੇ। ਅਤੇ ਜਿੱਦਾਂ ਵੀ ਕੋਈ ਸਾਡੇ ਕੋਲ ਆਉਂਦਾ ਜਾਂ ਕੁਛ, ਚੱਪਲ ਉਤਾਰ ਕੇ ਕਹੀਦਾ ਕਿ ਸਾਡੇ ਕੋਲ ਆਓ, ਅਤੇ ਕੋਈ ਵੀ ਫੋਟੋ ਖਿੱਚ ਸਕਦਾ, ਇੱਦਾਂ ਦੀ ਕੋਈ ਨਹੀਂ ਹੁੰਦਾ, ਸਭ ਇੱਦਾਂ ਹੀ ਚੱਲਦਾ ਵਾ।
ਜਦੋਂ ਜਦੋਂ ਸਰੂਪ ਲਾਉਂਦੇ ਹੋ, ਜੋਸ਼ ਵੱਖਰਾ ਹੀ ਹੁੰਦਾ ਹੋਣਾ ਸਰੀਰ ਦੇ ਵਿੱਚ, ਕਿਤੇ ਨਾ ਕਿਤੇ ਐਨਰਜੀ ਤਾਂ ਆਉਂਦੀ ਹੋਏ।
ਹਾਂਜੀ, ਬਿਲਕੁਲ, ਐਨਰਜੀ ਆਪ ਹੀ ਬਾਬਾ ਜੀ ਦਿੰਦੇ ਆ। ਅਸੀਂ ਦੇਖ ਲਓ 21 ਦਿਨ ਦਾ ਵਰਤ ਰੱਖ ਕੇ ਵੀ ਉਹਦੇ ਵਿੱਚ ਨਮਕ, ਲਸਣ, ਪਿਆਜ਼ ਸਭ ਕੁਛ, ਮਤਲਬ ਇਕੱਲਾ ਫਲ ਫਰੂਟ ਖਾਣਾ ਹੁੰਦਾ 21 ਦਿਨ। ਉਸ ਤੋਂ ਬਾਅਦ ਵੀ ਬਾਬਾ ਜੀ ਆਪੇ ਐਨਰਜੀ ਕਰਦੇ ਆ, ਸਾਨੂੰ ਦਿੰਦੇ ਆ, ਅਤੇ ਅਸੀਂ ਉਹਨਾਂ ਦੀ ਐਨਰਜੀ ਦੇ ਨਾਲ ਹੀ ਚੱਲਦੇ ਹਾਂ, ਬਿਨਾਂ ਐਨਰਜੀ ਤੋਂ ਨਹੀਂ ਚੱਲਦੇ। ਅਤੇ ਸਾਡੇ ਨਾਲ ਇੱਕ ਅਘੋਰੀ ਬਾਬਾ ਜੀ ਹੁੰਦੇ ਆ, ਮੇਨ ਇਹੀ ਹੁੰਦੇ ਹਰ ਥਾਂ। ਅਸੀਂ ਆਰਟੀਫਿਸ਼ਲ ਅਘੋਰੀ ਨਹੀਂ ਨਾਲ ਬਣਾਉਂਦੇ, ਇਹ ਪੱਕੇ ਅਘੋਰੀ, ਸ਼ਮਸ਼ਾਨੀ ਅਘੋਰੀ ਆ।
ਕਿਹੜੇ ਬਾਬਾ ਜੀ ਨਾਲ ਜੀ? ਅਤੇ ਬਾਬਾ ਜੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅਘੋਰੀ ਬਾਬਾ ਜੀ ਹੈ, ਇਹ ਪੱਕੇ ਅਘੋਰੀ ਬਾਬਾ ਜੀ ਹੈ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਅਘੋਰੀ ਤੁਸੀਂ ਪੱਕੇ ਬਾਬਾ ਜੀ ਹੈ, ਅਤੇ ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਔਖਾ ਹੈ ਅਘੋਰੀ ਜੀਵਨ ਕਰਨਾ?
ਬਹੁਤ ਔਖਾ, ਉਹਨਾਂ ਦਾ ਰਹਿਮ ਆ ਮਹਾਰਾਜ, ਜੇ ਉਹਨਾਂ ਦਾ ਆਸ਼ੀਰਵਾਦ ਆ, ਫਿਰ ਹੀ ਆਪਾਂ ਇਹ ਚੀਜ਼ ਕਰ ਸਕਦੇ ਹਾਂ।
ਆਪਣਾ ਨਾਮ ਕੀ ਹੈ ਤੇ ਤੁਸੀਂ ਕਿਹੜੇ ਅਖਾੜੇ ਤੋਂ ਹੋ ਤੇ ਕਿੱਥੇ ਤੁਸੀਂ ਤਪੱਸਿਆ ਕਰਦੇ?
ਮੈਂ ਹੁਸ਼ਿਆਰਪੁਰ ਹੀ ਆ ਮਹਾਰਾਜ, ਖਾਸ ਹੁਸ਼ਿਆਰਪੁਰ। ਹਾਂਜੀ, ਉੱਥੇ ਹੀ ਧੂਣੇ ਤੇ ਹੋਈਦਾ ਬਾਬੇ ਦੇ, ਆਪਣੇ ਘਰ ਤੋਂ ਹੀ ਆ, ਘਰ 'ਚ ਹੀ ਮੌਜ ਲਈਦੀ ਆ, ਬਾਕੀ ਕੋਈ ਦੁਨੀਆ ਦਾ ਤਅੱਲਕ ਨਹੀਂ ਹੈਗਾ। ਆਪਣਾ ਕਰਮ ਕਰੀਦਾ, ਮੌਜ ਲਈਦੀ ਆ ਬਸ।
ਕਹਿੰਦੇ ਜਿਹੜੇ ਅਘੋਰੀ ਬਾਬਾ ਹੁੰਦੇ ਆ, ਉਹ ਖਾਂਦੇ ਮਾਸ ਮੂਸ ਜ਼ਿਆਦਾ ਉਹ ਖਾਂਦੇ ਆ, ਤੇ ਆਪਣਾ ਖਾਣ ਪੀਣ ਕੀ ਹੁੰਦਾ?
ਸਾਰਾ ਕੁਝ ਸਹੀ ਹੁੰਦਾ ਮਹਾਰਾਜ, ਪੂਰੀ ਰੀਤੀ ਰਿਵਾਜ ਨਾਲ ਚੱਲੀਦਾ ਮਹਾਰਾਜ, ਪਰ ਸ਼ੋਅ ਨਹੀਂ ਜ਼ਿਆਦਾ ਕਰਾਈਦਾ, ਰਹੀਦਾ ਆਪਣੀ ਮੌਜ 'ਚ ਜੀ।
ਕਿੰਨੀ ਕਿੰਨੀ ਦੇਰ ਤੋਂ ਤੁਸੀਂ ਇਹਨੇ ਸ਼ੋਭਾ ਯਾਤਰਾ ਦੇ ਵਿੱਚ ਘੁੰਮ?
ਮੈਨੂੰ ਹੋ ਗਏ ਆ ਮਹਾਰਾਜ 32 ਸਾਲ ਮੇਰੀ ਉਮਰ ਹੋ ਗਈ ਹੈ। ਮੈਂ 2010-11 'ਚ ਵੜ ਗਿਆ ਸੀ ਆਹ ਲਾਈਨ 'ਚ ਤੇ ਮੌਜ ਲਈ ਹੈ। ਸ਼ੰਕਰ ਮਹਾਰਾਜ ਸਾਨੂੰ ਆਹ ਰੰਗ ਦਿਖਾਉਂਦੇ ਆ, ਅੱਜ ਤੁਹਾਡੇ ਕੁਰਾਲੀ 'ਚ ਆਏ ਆ ਮੌਜ ਲੈਣ।
ਤੇ ਜ਼ਰੂਰ ਅਘੋਰੀ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਦੱਸਿਆ ਕਿ ਅਘੋਰੀ ਦੀ ਜ਼ਿੰਦਗੀ ਕਿੰਨੀ ਔਖੀ ਹੁੰਦੀ ਹੈ, ਤੇ ਨਾਲ ਹੀ ਜਿਹੜੇ ਭੈਰੋ ਜੀ ਦਾ ਰੂਪ ਧਾਰਨ ਕਰਦੇ ਆ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਆਪਣੀ ਵਿਚਾਰ ਜਿਹੜੇ ਜ਼ਰੂਰ ਸਾਂਝੇ ਕਰਿਓ। ਜੈ ਬਾਬਾ ਜੀ।